ਨੇ ਕੱਲ ਇੱਥੇ ਬਵਾਲ ਖੜਾ ਕਰਦੇ ਸੀ, ਅੱਜ ਅਸੀਂ ਸਾਰੇ ਅਗਲੇ ਨਗਰ ਵੱਲੋਂ ਉਹਨਾਂ ਦਾ ਭਾਂਡਾ ਤਿਆਗਤਾ। ਜਿਹੜਾ ਵੀ ਉਹਨਾਂ ਦਾ ਕੁਝ ਬਣਦਾ ਸੀ, ਉਹ ਅਸੀਂ ਫੜਾ ਕੇ ਆਉਣੇ ਆ। ਇਹਨਾਂ ਦਾ ਬਾਈਕਾਟ ਆ, ਨਾ ਇਹਨਾਂ ਨੂੰ ਕਦੇ ਗੁਰਦੁਆਰੇ 'ਚ ਕੁਝ ਮਿਲੇ ਤੇ ਭਾਂਡਾ ਸੁੱਟ ਕੇ ਆਉਣੇ ਆ ਵੀ ਇਹਨਾਂ ਦਾ ਸਾਰੇ ਪਿੰਡ ਨੇ। ਦੱਸ ਦੋ ਬਈ, ਹੱਥ ਖੜੇ ਕਰਕੇ ਬਾਈਕਾਟ ਕਰਤਾ ਇਹਨਾਂ ਦਾ। ਜਿਹੜਾ ਇਹਨਾਂ ਨਾਲ ਜਾਊਗਾ, ਉਹਦਾ ਵੀ ਬਾਈਕਾਟ, ਜਿਹੜਾ ਇਹਨਾਂ ਨਾਲ ਵਰਤੂ ਕੋਈ ਪਿੰਡ ਦਾ ਬੰਦਾ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਕੁਛ ਭਰਾਵਾਂ ਦੀ ਅਸੀਂ ਵੀਡੀਓ ਵੇਖ ਰਹੇ ਸੀ ਕਿ ਕਹਿੰਦੇ ਵੀ ਅਸੀਂ ਇਹਦੇ ਭਾਂਡਾ ਛੇਕਤਾ, ਕਿਉਂਕਿ ਇਹ ਪ੍ਰਭੂ ਯਿਸੂ ਮਸੀਹ ਦੀ ਸਤਸੰਗ ਕਰ ਰਹੇ ਸੀ। ਉਹ ਮਹੀਨੇ, ਉਹਦੇ ਮਹੀਨੇ ਵਿੱਚ ਸਾਡੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ ਸੀ। ਇਹਦੇ ਲਈ ਅਸੀਂ ਇਹਦਾ ਭਾਂਡਾ ਛੇਕ ਦਿੱਤਾ। ਬਹੁਤ ਧੰਨਵਾਦ ਜਿਨ੍ਹਾਂ ਨੇ ਭਾਂਡਾ ਛੇਕਿਆ, ਪਰ ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ ਵੀ ਪੋਹ ਮਹੀਨੇ ਸਾਰੇ ਸ਼ਰਾਬ ਵਾਲੇ ਠੇਕੇ ਬੰਦ ਕਰੋ। ਜੇ ਕੋਈ ਖੁਸ਼ੀ ਮਨਾਉਂਦੇ ਆ ਤਾਂ ਉਹਦੇ ਲਈ ਤੁਸੀਂ ਨਾਰਾਜ਼ ਹੁੰਦੇ ਹੋ, ਪਰ ਸ਼ਰਾਬ ਵਾਲੇ ਠੇਕੇ ਕਿਉਂ ਨਹੀਂ ਬੰਦ ਕੀਤੇ ਜਾਂਦੇ? ਸ਼ਰਾਬ ਵਾਲੇ ਠੇਕੇ ਬੰਦ ਕਰੋ। ਪੂਰੇ ਪੰਜਾਬ ਦੇ ਵਿੱਚੋਂ ਠੇਕੇ ਬੰਦ ਹੋਣ ਤੇ ਜਰਦਾ ਬੀੜੀ ਬੰਦ ਕੀਤੀ ਜਾਵੇ। ਜਦੋਂ ਜਰਦਾ ਬੀੜੀ ਸ਼ਰੇਆਮ ਚੱਲ ਰਿਹਾ, ਸ਼ਰਾਬ ਸ਼ਰੇਆਮ ਚੱਲ ਰਹੀ ਹੈ, ਲੁੱਟ ਖੋਹ ਸ਼ਰੇਆਮ ਚੱਲ ਰਹੀ ਹੈ, ਜੇ ਕੋਈ ਚੰਗੇ ਕੰਮ ਕਰਦਾ, ਉਹਦਾ ਭਾਂਡਾ ਛੇਕਿਆ ਗਿਆ। ਸ਼ਾਬਾਸ਼ ਏ ਭਾਈ ਤੁਹਾਡੇ। ਸਤਸੰਗ ਕਰਨ ਦੇ ਨਾਲ ਤਾਂ ਭਾਂਡਾ ਛੇਕ ਦਿਓ, ਦਾਰੂ ਪੀਣ ਵਾਲੇ ਨਾਲ ਤੁਸੀਂ ਮੁਲਾਕਾਤ ਸਾਂਝੀ ਕਰੋ। ਮੇਰੀ ਗੱਲ ਬਹੁਤ ਨੂੰ ਕੌੜੀ ਵੀ ਲੱਗੇਗੀ। ਬਹੁਤ ਧੰਨਵਾਦ ਬਾਈ ਭਾਂਡਾ ਛੇਕਣ ਦੇ ਲਈ। ਕੋਈ ਉਹ ਭੁੱਖਾ ਨਹੀਂ ਮਰੇਗਾ ਉਹ, ਕਿਉਂਕਿ ਉਹ ਚੰਗੇ ਕੰਮ ਕਰਦਾ। ਠੇਕੇ ਵਾਲਿਆਂ ਦੀ ਮਦਦ ਕਰਿਆ ਕਰੋ।